ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕਰਾਂਗੇ ਜੀ ਪਾਕਿਸਤਾਨੀ ਬਾਂਹ ਦੀ ਕਟਿੰਗ ਕਹਿ ਲਓ, ਚਾਹੇ ਤੁਸੀਂ ਅੰਬ੍ਰੇਲਾ ਬਾਂਹ ਦੀ ਕਟਿੰਗ ਕਹਿ ਲਓ। ਅੱਜ ਕੱਲ ਬਹੁਤ ਟ੍ਰੈਂਡ 'ਚ ਚੱਲ ਰਹੀ ਹੈ ਜੀ ਪਾਕਿਸਤਾਨੀ ਬਾਂਹ ਦੀ। ਦੇਖੋ, ਆਪਾਂ ਸਭ ਤੋਂ ਪਹਿਲਾਂ ਇਹਦੀ ਲੈਂਥ ਰੱਖੀ ਹੈਗੀ। ਦੇਖੋ, ਲੈਂਥ ਹੈਗੀ ਆ 15 ਇੰਚ, ਬਾਂਹ ਤਿਆਰ ਆ ਗਈ। 15 ਇੰਚ ਆਪਾਂ ਬਾਂਹ ਰੈਡੀ ਰੱਖਣੀ ਆ। 2 ਇੰਚ ਆਪਾਂ ਐਕਸਟਰਾ ਰੱਖਿਆ, 1 ਇੰਚ ਨੀਚੇ ਫੋਲਡ ਕਰਨ ਨੂੰ ਤੇ 1 ਇੰਚ ਉੱਪਰ ਕਾਟਾਂ ਪਾਉਣ ਵਾਸਤੇ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਮੂਹਰੀ ਰੱਖਣੀ ਆ। ਬਾਂਹ ਦੀ ਮੂਹਰੀ ਤੁਸੀਂ ਆਪਣੀ ਮਰਜ਼ੀ ਮੁਤਾਬਕ 7, 8, ਜਿੰਨੀ ਤੁਹਾਡੀ ਮਤਲਬ ਕਿ ਮਨ ਨੂੰ ਹੈਗਾ ਵੀ ਅਸੀਂ ਇੰਨੀ ਖੁੱਲੀ ਬਾਂਹ ਪਾਉਣੀ ਆ, ਤੁਸੀਂ ਰੱਖ ਸਕਦੇ ਹੋ। ਜਿੱਦਾਂ ਆਪਾਂ ਰੱਖੀ ਆ 7.5 ਇੰਚ, 7.5 ਇੰਚ ਤੇ ਆਪਾਂ ਇੱਥੇ ਮਾਰਕ ਕਰ ਲਿਆ। ਉਸ ਤੋਂ ਬਾਅਦ ਹੁਣ ਆਪਾਂ ਰੱਖਣਾ ਦੇਖੋ ਜੀ ਮੋਢਾ। ਮੋਢਾ ਰੱਖਣਾ, ਦੇਖੋ ਇਹਨਾਂ ਦਾ ਮੋਢਾ ਹੈਗਾ 8.5 ਇੰਚ ਤਿਆਰ। ਜਿੰਨਾ ਤੁਹਾਡਾ ਮੋਢਾ ਤਿਆਰ ਆ ਕਮੀਜ਼ ਤੋਂ, ਅਨਸਟਿਚ ਕਮੀਜ਼ ਤੋਂ ਜਿੰਨਾ ਮੋਢਾ ਤਿਆਰ ਆ, ਉਦੋਂ ਆਪਾਂ ਅੱਧਾ ਇੰਚ ਘਟਾ ਕੇ ਇੱਥੇ ਮਾਰਕ ਕਰਨਾ। ਆਪਾਂ ਦੇਖੋ 8 ਤੇ ਕੀਤਾ ਵਾ ਤੇ ਨੀਚੇ ਨੂੰ ਆਪਾਂ ਡਾਊਨ ਕਰਨਾ ਜੀ 3 ਇੰਚ। 3 ਇੰਚ ਡਾਊਨ ਕਰਨ ਤੋਂ ਬਾਅਦ ਆਪਾਂ ਉੱਪਰ ਨਿਸ਼ਾਨ ਲਾਉਣਾ ਦੇਖੋ ਜੀ 2.5 ਇੰਚ ਤੇ। ਆਹ ਵਾਲੇ ਪੁਆਇੰਟ ਨੂੰ ਆਹ ਵਾਲੇ ਪੁਆਇੰਟ ਦੇ ਨਾਲ ਮਿਲਾ ਲੈਣਾ ਇਸ ਤਰ੍ਹਾਂ। ਉਸ ਤੋਂ ਬਾਅਦ ਆਪਾਂ ਇਹਦਾ ਕਰ ਲੈਣਾ ਦੇਖੋ ਜੀ ਇਸ ਤਰ੍ਹਾਂ ਹਾਫ। ਹਾਫ ਕਰਨ ਤੋਂ ਬਾਅਦ ਅੱਧਾ ਇੰਚ ਨਿਸ਼ਾਨ ਲਾਉਣਾ ਦੇਖੋ ਆਪਾਂ ਇੱਧਰ ਤੇ ਅੱਧਾ ਇੱਧਰ। ਇਹਦੀਆਂ ਪਾ ਦੇਣੀਆਂ ਨੇ ਆਪਾਂ ਕਾਟਾਂ, ਯਾਨੀ ਕਿ ਗਲਾਈ। ਗਲਾਈ ਆਪਾਂ ਸਿਰੇ ਤੱਕ ਪਾਉਣੀ ਆ। ਆਹ ਲਓ ਜੀ, ਇਸ ਤਰ੍ਹਾਂ। ਹੁਣ ਆਪਾਂ ਦੇਖੋ ਪਾ ਦੇਣੀ ਆ ਫਰੰਟ ਵਾਲੀ ਗਲਾਈ। ਆ ਦੇਖੋ ਜੀ, ਇੱਕ ਲੀਫ ਦੀ ਸ਼ੇਪ ਤਿਆਰ ਹੋ ਗਈ। ਇਸ ਤਰ੍ਹਾਂ ਕਾਟਾਂ ਪਾਉਣ ਦੇ ਨਾਲ ਆਪਣੇ ਬਾਂਹ ਦੇ ਵਿੱਚ, ਮੋਢੇ 'ਚ ਜਾਂ ਮੋਢੇ ਦੇ ਨੀਚੇ ਕੋਈ ਝੋਲ ਨਹੀਂ ਪੈਂਦਾ ਹੈਗਾ। ਹੁਣ ਆਪਾਂ ਪਾਕਿਸਤਾਨੀ ਬਾਂਹ ਨੂੰ ਦੇਣੀ ਹੈਗੀ ਦੇਖੋ ਜੀ ਗਲਾਈ। ਇਹ ਬਾਂਹ ਦੇਖੋ ਜ਼ਿਆਦਾ ਲੰਬੀ ਨਹੀਂ ਹੈਗੀ, ਇਸ ਕਰਕੇ ਨੀਚੇ ਤੋਂ ਇਹਨੇ ਘੱਟ ਰਹਿ ਜਾਣਾ। ਤੁਹਾਡੀ ਬਾਂਹ ਕਿੰਨੀ ਵੀ ਮਤਲਬ ਕਿ ਲੰਬੀ ਆ ਚਾਹੇ ਛੋਟੀ ਆ, ਆਪਾਂ ਇੱਥੋਂ 10 ਇੰਚ ਤੇ ਨਿਸ਼ਾਨ ਲਾਉਣਾ। ਉੱਪਰੋਂ ਨਾਪ ਕੇ 10 ਇੰਚ ਤੇ ਨਿਸ਼ਾਨ ਲਾ ਕੇ ਇੱਥੋਂ ਤੁਸੀਂ ਨਾ ਆਹ ਵਾਲੀ ਜਗ੍ਹਾ ਤੇ ਆਪਣੀ ਕੂਹਣੀ ਆ ਜਾਂਦੀ ਹੈਗੀ, ਤੁਸੀਂ ਓਨੀ ਖੁੱਲੀ ਰੱਖਣੀ ਹੈਗੀ। ਤੁਸੀਂ ਕੂਹਣੀ ਨੂੰ ਨਾ ਇਦਾਂ ਫੋਲਡ ਕਰਕੇ ਦੇਖੋ ਜੀ, ਇਸ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਆਪਣੀ ਕੂਹਣੀ ਨੂੰ ਨਾਪੋ ਵੀ ਕਿੰਨੀ ਆਉਂਦੀ ਹੈਗੀ, ਤਾਂ ਕਿ ਤੁਹਾਨੂੰ ਜਦੋਂ ਤੁਸੀਂ ਬਾਂਹ ਪਾਵੋ ਤਾਂ ਅਨਕੰਫਰਟੇਬਲ ਨਾ ਹੋਵੇ। ਦੇਖੋ, ਹੁਣ ਆਪਾਂ ਇੱਥੇ ਲਾਉਣਾ 6.5 ਇੰਚ ਤੇ ਨਿਸ਼ਾਨ। 6.5 ਇੰਚ ਤੇ ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਮਿਲਾ ਦੇਣਾ। ਆਹ ਹੋ ਗਿਆ ਦੇਖੋ ਜੀ ਆਪਣਾ ਐਕਸਟਰਾ ਮਾਰਜਨ ਦਾ ਕੱਪੜਾ। ਤੇ ਇੱਥੇ ਪਾਉਣੀ ਆਪਾਂ ਦੇਖੋ ਜੀ 1 ਇੰਚ ਦੀ ਗਲਾਈ।